ਆਹ ਦੇਖੋ ਬਟਾਲਾ ਬੱਸ ਸਟੈਂਡ ਦਾ ਹਾਲ, ਜਿੱਥੇ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਔਰ ਸਾਰੇ ਕਹਿੰਦੇ ਨੇ ਕਿ ਨਸ਼ਾ ਅਸੀਂ ਖਤਮ ਕਰ ਦਿੱਤਾ। ਆਹ ਦੇਖੋ ਨਸ਼ੇ ਦਾ ਹਾਲ। ਮੈਂ ਪ੍ਰੈਸ ਤੋਂ ਹਾਂ। ਮੇਰੇ ਨਾਲ, ਹਾਂਜੀ।
ਪ੍ਰੈਸ ਹੈ ਤੇਰੀ?
ਆਹ ਦੇਖੋ, ਹੈਲੋ, ਇੰਡੀਅਨ ਜਰਨਲਿਸਟ ਐਸੋਸੀਏਸ਼ਨ ਦਾ ਮੈਂ ਨਾ। ਮੇਰੇ ਨਾਲ ਨਹੀਂ ਗੱਲ ਕਰਨੀ ਫਾਲਤੂ। ਕਪਿਲ, ਮੈਨੂੰ ਕਹਿੰਦੇ ਕਿ ਤੂੰ ਕਿੱਥੋਂ ਆ? ਮੈਂ ਕਿਹਾ ਮੈਂ ਪ੍ਰੈਸ ਤੋਂ।
ਦੱਸੀਏ ਭਾਜੀ। ਬਾਬਾ ਜੀ, ਐਸਐਚਓ ਸਾਹਿਬ ਨੂੰ ਕਰਤਾ ਫੋਨ, ਆਣ ਲੱਗੇ।
ਬੋਲੋ, ਉਹਨਾਂ ਕਿਹੜੀ ਪ੍ਰੈਸ ਤੋਂ? ਮੈਂ ਬੁਖਾਰ
ਹੈਂ? ਉਹ ਭੱਜ ਗਿਆ ਜਾਂਦਾ। ਆਹੋ, ਨਹੀਂ ਆ। ਫੜ ਲਾ ਆਉਂਦੀ ਆ, ਉਹਦਾ ਕੀ ਘਰ ਪਤਾ ਦੱਸੂਗਾ ਆਪੇ। ਪਤਾ ਨਹੀਂ ਕੀ ਗੱਲ ਹੈ, ਏਦਾਂ ਤੇ ਲਾ ਦਿੰਦੇ ਭਾਜੀ। ਸਰ, ਮੈਂ ਰੋਡ ਵਿੱਚ ਹੀ ਡਰ ਰਿਹਾ। ਸਰ, ਕੀ ਗੱਲ ਹੈ ਭਾਜੀ?
ਯਾਰ, ਕੀ ਹੈ?
ਕੋਈ ਗੱਲ ਨਹੀਂ।
ਮੈਂ ਕਿਹਾ ਚਲੋ ਪਰਾਂ।
ਮਾਰਿਆ?
ਨਸ਼ੇ 'ਚ ਫੁੱਲ ਆ।
ਉਹ ਫੜ ਕੇ ਲਿਆਂਦਾ, ਭੱਜ ਗਿਆ ਸਾਲਾ।
ਆਹ ਦੇਖੋ ਜੀ, ਬਟਾਲਾ ਪੁਲਿਸ ਦਾ ਹਾਲ, ਆਹ ਦੇਖ ਲਓ, ਫੁੱਲ ਬੜਾ ਫੁੱਲ ਨਸ਼ੇ ਵਿੱਚ ਫੁੱਲ, ਜਿੱਥੇ ਕਹਿੰਦੇ ਪ੍ਰਸ਼ਾਸਨ ਕਹੀ ਜਾਂਦੇ, ਇੱਕ ਪਾਸੇ ਕਹੀ ਜਾਂਦਾ।
ਮੈਂ ਤੈਨੂੰ ਕਿਹਾ ਬੰਦ ਕਰ ਲੈ ਸੁਣਿਆ।
ਮੈਂ ਕਿਹਾ ਬਾਬਾ ਜੀ, ਕੀ ਹੋ ਗਿਆ?
ਸਾਨੂੰ ਗੱਲ ਕਰ ਲੈਣ ਦੇ ਫਿਰ।
ਮੈਂ ਕਿਹਾ ਕਰ ਲਓ ਗੱਲ, ਦੱਸੋ।
ਆ ਬੰਦ ਕਰੋ।
5 ਮਿੰਟ ਇੱਧਰ।
ਭਾਜੀ, ਭਾਜੀ, ਮੈਨੂੰ ਇੱਕ ਗੱਲ ਦੱਸੋ ਨਾ, ਅਸੀਂ ਪ੍ਰੈਸ ਤੋਂ ਆ।
ਕੋਈ ਗੱਲ ਨਹੀਂ, ਵੀਡੀਓ ਕਰ ਲਈ।
ਕੋਈ ਗੱਲ ਨਹੀਂ।
ਅਸੀਂ ਖਬਰ ਭੇਜਣੀ ਹੀ ਕਰਨਾ।
ਕੀ ਹਾਲ ਸਾਹਿਬ?
ਭਾਈ, ਮੈਂ ਤਾਂ ਅੰਮ੍ਰਿਤਸਰ ਜਾਣ ਡਿਆ ਭਾਜੀ, ਮੈਂ ਤੇ ਉੱਦਾਂ ਮੇਰੇ ਲਾਗੇ
ਇਹ ਵੀਰ ਨਾਲ ਲੈ ਕੇ ਜਾਂਦਾ ਸੀ।
ਇਹ ਵੀਰ ਨਾਲ ਲੈ ਕੇ ਜਾਣ ਡਿਆ ਸੀ। ਇਹ ਵੀਰ ਬਾਰ-ਬਾਰ ਪੰਗੇ ਲੈਣ ਡਿਆ ਸੀ ਉਹਦੇ ਨਾਲ।
ਮੈਂ ਤੇ ਅੱਧੇ ਘੰਟੇ ਦੇ ਮਗਰ ਲੱਗਾ।
ਨਸ਼ਾ ਖਵਾਇਆ ਉਹਨੂੰ ਕੁੜੀ ਨੂੰ ਕੋਈ? ਨਸ਼ਾ ਖਵਾਇਆ।
ਨਸ਼ਾ ਖਵਾਇਆ ਕੁੜੀ ਨੂੰ?
ਉਹਨੇ ਉਹਨੂੰ ਨਸ਼ਾ ਖਵਾਇਆ, ਉਸ ਮੁੰਡੇ ਨੇ ਉਹਨੂੰ ਨਸ਼ਾ ਖਵਾਇਆ, ਉਸ ਮੁੰਡੇ ਨੇ ਉਹਨੂੰ ਨਸ਼ਾ ਖਵਾਇਆ ਇਹਨੂੰ।
ਉਹ ਕਹਿੰਦਾ ਪਿਆ ਦਿਮਾਗ 'ਚ ਨੁਕਸ ਵਾ।
ਹਾਂਜੀ, ਹਾਂਜੀ।
ਲਾਲ ਸਾਹਿਬ, ਅੰਮ੍ਰਿਤਸਰ ਰੋਡ ਤੇ ਆ, ਗੁਰਦਾਸਪੁਰ ਦੇ ਜਿੱਥੋਂ ਬੱਸਾਂ ਨਿਕਲਦੀਆਂ ਜੇ, ਜਿੱਧਰ ਗੁਰਦਾਸਪੁਰ ਵਾਲੀਆਂ ਬੱਸਾਂ ਨਿਕਲਦੀਆਂ। ਜਲਦੀ ਆ।
ਕੀ ਹੈ ਬਾਹਰ ਕੀ?
ਉੱਥੇ ਬਹਿ ਕੇ ਗੱਲ ਕਰੋ, ਆ ਜਾਓ।
ਏਦਾਂ ਨਹੀਂ ਕਰੀਦਾ ਹੁੰਦਾ ਬਾਊ, ਕੋਈ ਵੀ ਹੋਵੇ ਸਾਡਾ ਕੋਈ, ਇਹ ਨਹੀਂ ਬਾਰੇ ਚੰਗੇ ਨਹੀਂ ਲੱਗੀਦਾ।
ਉਹ ਨਹੀਂ, ਹੋਰ ਨਾ ਕੋਈ ਵੀ ਆਓ ਮਗਰ, ਬਾਕੀ ਜਾਓ।
ਜਾ ਬੇਟਾ, ਬਾਕੀ ਕੰਮ ਛੱਡੋ।
ਕੌਣ? ਦੱਸ, ਨਵੀਂ ਗੱਲ ਲੱਗਾ ਸੁਣਾਉਣ ਤੂੰ।
ਕੀ?
ਮੇਰੇ ਨਾਲ ਗੱਲ ਕਰਨ ਡਿਆ ਮਹਾਰਾਜ।
ਕਿਹੜੀ ਨਵੀਂ ਗੱਲ ਹੈ?
ਉਹ ਕੋਈ ਗੱਲ ਕਰਨ ਡਿਆ, ਮੈਂ ਉਹਦਾ ਕੀ ਹੋਇਆ, ਕੀ ਹੈ?
ਉਹਨਾਂ ਨਾਲ ਗੱਲ ਕਰਨ
ਆਹ ਕੁੜੀ ਜੇ ਮੁੰਡਾ ਫੜ ਕੇ ਲੈ ਗਏ ਨੇ ਅੰਦਰ ਨਾਲ। ਮੁੰਡਾ ਲੈ ਗਏ, ਉਹ ਲੈ ਗਏ ਨੇ, ਮੁਲਾਜ਼ਮ ਲੈ ਗਏ। ਉਹ ਫੜ ਲਿਆ, ਦੌੜ ਗਿਆ ਪਹਿਲਾਂ। SHO ਵੀ ਪਹੁੰਚਿਆ। ਆਹੋ, ਮੈਨੂੰ ਪਤਾ ਭੱਜ ਗਿਆ ਬਾਬਾ ਜੀ, ਮੈਂ ਵੀ ਉੱਥੇ ਹੀ ਉਦੋਂ ਦਾ।
ਨੰਬਰ ਗੱਡੀ ਦਾ ਜੋ ਤੇ ਬੁੱਢਾ ਟੋਲ ਪਿਆ। ਉਹ ਟੋਲ ਪਲਾਜ਼ਾ ਲੰਘ ਹੋਣ ਲੱਗੀ ਆ ਮੋਟਰ ਗੱਡੀ।
ਆਪਣੇ ਆਪ ਨੂੰ ਫੋਨ ਕਰਕੇ ਕਹਿ ਦੀਂ ਕਿ ਮੈਂ ਨਾਲ ਆਂ। ਉਹ ਆ ਮੈਨੂੰ ਬਾਰ ਬਾਰ ਫੋਨ ਕਰੀ ਜਾਂਦੇ।
ਸਵਾਰੀਆਂ ਥੋੜ੍ਹੀਆਂ ਸੀ ਤੇ ਇੱਕ ਗੱਡੀ ਲਿਆਂਦੀ, ਇੱਕ ਬੰਦ ਕਰਤੀ ਇੱਥੇ।
78142। 42।
ਹਾਂਜੀ।
0, ਉਹ ਵਿਖਵਾ।
ਆਹੋ, 7667 ਨੰਬਰ ਆ ਗੱਡੀ ਦਾ, ਚੇਤੇ ਰੱਖਿਓ।
ਕਦੋਂ ਬੁਲਾ ਲਿਆ।
ਹਾਂਜੀ।
ਭਾਜੀ, ਲੱਤ ਵੀ ਜੋੜ ਲੈਂਦੇ ਹੋ।
ਇਹ ਕੌਣ ਹੈ ਨਾਲ ਤੇਰੇ? ਨਾਲ ਕੌਣ ਹੈ? ਹੈਂ? ਕੀ ਨਾਮ ਉਹਦਾ? ਹੈਂ? ਤੁਹਾਡਾ ਕੀ ਨਾਮ? ਕਿੱਥੋਂ ਆਏ ਤੁਸੀਂ?
ਹਾਂਜੀ, ਘਰੋਂ ਹੀ ਆਏ ਫਿਲਹਾਲ ਤੇ। ਘਰੋਂ ਹੀ ਕਹਿੰਦੀ ਨਾ ਬਈਆਂ। ਇਹ ਕਹਿੰਦਾ
ਕੱਢ ਦਿਆਂ, ਕੱਢ ਦਿਆਂ। ਚਲਾਉਂਦੇ ਕਰਨ ਦੇ ਉਹਨਾਂ ਨੂੰ।
ਕੋਈ ਵੀ ਨਹੀਂ ਹੈਗਾ। ਨਹੀਂ ਹੈ।
ਘਰੇ ਕੋਈ ਨਹੀਂ ਹੈ? ਤੇਰਾ ਕੀ ਲੱਗਦਾ ਜੀਜਾ?
ਇਹ ਆਂਦਾ ਹੀ ਰਹਿੰਦਾ, ਆਪਾਂ ਇਕੱਠੇ ਹੀ ਰਹਿੰਦੇ ਹਾਂ। ਹਾਂਜੀ।
ਤੇਰਾ ਮੋਬਾਈਲ ਕਿੱਥੇ ਹੈ?
ਮੇਰੇ ਕੋਲ ਮੋਬਾਈਲ ਨਹੀਂ ਹੈਗਾ। ਮੈਂ
ਸਾਡੇ
ਨਹੀਂ, ਨਹੀਂ, ਪਤਾ ਨਾ ਨਸ਼ਾ
ਆ ਜਾਓ, ਆ ਜਾਓ।
ਇਸ ਕਰਕੇ ਉਹ ਮੈਂ
ਆ ਜਾਓ, ਜਿਹੜਾ ਨਸ਼ਾ ਕੀਤਾ।
ਤੇ ਨਸ਼ਾ ਲਿਆਂਦੇ ਕਿੱਥੋਂ?
ਸਰ, ਤੁਸੀਂ ਵੀਡੀਓ ਬਣਾਉਂਦੇ ਹੋ, ਗਲਤ ਗੱਲ, ਮੈਂ ਤੁਹਾਨੂੰ ਇਮਾਨਦਾਰੀ ਨਾਲ ਦੱਸਣੀ ਸਭ ਕੁਝ।
ਚਲੋ, ਹੈਲੋ।